ਗਰਮ ਦੁੱਧ ਅੱਛੀ ਪਾ ਲਓ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਗਏ ਸੀਗੇ, ਆਪਾਂ ਕੱਲ ਗਏ ਸੀਗੇ ਰਮਨ ਕੋਲ।
ਇਹਨੇ ਤੋੜ ਲਿਆ ਚਸ਼ਮਾ ਆਪਣਾ। ਪਰਸੋਂ ਗਏ ਸੀ।
ਹਾਂ, ਪਰਸੋਂ ਗਏ ਸੀ ਰਮਨ ਕੋਲ। ਐਂ ਕਰਕੇ ਨਾ ਵੀ ਵਲੌਗ ਦਾ ਟਾਈਮਿੰਗ ਅਗੜ ਪਿਛੜ ਤਾਂ ਹੋ ਰਹੀ ਆ ਵੀ ਟਾਈਮ ਜਾਣੀ ਲੱਗ ਰਿਹਾ। ਜਪਨੂਰ ਦੇ ਬਰਥਡੇ ਦੇ ਕਿਤੇ ਡਰੈਸ ਖਰੀਦਣ ਚਲੇ ਗਏ, ਡਰੈਸ ਵੀ ਪਸੰਦ ਨਹੀਂ ਆਈ ਹਨਾ। ਤੇ ਐਂ ਤੁਰੇ ਫਿਰਦੇ ਆ ਵੀ ਚਲੋ ਮਾੜਾ ਮੋਟਾ ਕੰਮ ਜਿਹੜਾ ਹੁੰਦਾ ਗਾ ਹਨਾ, ਮੈਂ ਇਕੱਲਾ ਹੈਗਾ ਜੀ ਹਨਾ, ਤੇ ਇਕੱਲੇ ਨੂੰ ਸਭ ਕੁਝ ਦੇਖਣਾ ਪੈਂਦਾ ਗਾ।
ਤੇ ਇੱਕ ਜਪਨੂਰ ਵੀ ਹੁੰਦੀ ਕੋਲ, ਜਪਨੂਰ ਵੀ ਕੋਲ ਹੁੰਦੀ ਹੈ ਨਾ, ਤੇ ਉਹਨੂੰ
ਹਾਂ, ਜਪਨੂਰ ਨੂੰ ਵੀ ਸਾਂਭਣਾ ਗਾ, ਇਹ ਵੱਡੀ ਟੈਨਸ਼ਨ।
ਵੱਡੀ ਟੈਨਸ਼ਨ ਨਹੀਂ ਹੈਗੀ। ਬਾਕੀ ਇਹ ਟਾਈਮ ਦੇ ਵਿੱਚ ਆ ਕੇ ਇਹਦੇ ਵੱਲ ਜ਼ਿਆਦਾ ਧਿਆਨ ਹੈਗਾ।
ਇਹ ਬਹੁਤ ਜ਼ਿਆਦਾ ਸ਼ਰਾਰਤੀ ਹੋ ਚੁੱਕੀ ਹੈ, ਕਿਉਂਕਿ ਇਹਦਾ ਇਹ ਨਹੀਂ ਪਤਾ ਕੀ ਸੱਟ ਦੇਣਾ ਇਹਨੇ ਥੱਲੇ ਜਾ ਕੇ, ਕੀ ਆਪਦੇ ਤੇ ਸੱਟ ਲੈਣਾ। ਇਸ ਕਰਕੇ ਇੱਕ ਇੱਕ ਮਿੰਟ ਇਹਦੇ ਲਈ ਸਾਡਾ ਹੁੰਦਾ ਗਾ।
ਉਹਦੇ ਬੋਤਲ ਲੱਗੀ ਕਰਨ, ਉਹਦੇ ਉਹਦੇ ਚੱਲੀ ਸੀ ਜੇ।
ਜੇ ਰਮਨ ਬਾਹਰ ਗਈ ਹੈ, ਇਹਦੇ 'ਚ ਨਜ਼ਰ ਮੈਂ ਰੱਖਣੀ ਹੈ, ਜੇ ਮੈਂ ਬਾਹਰ ਆ ਫਿਰ ਰਮਨ ਨੂੰ ਰੱਖਣੀ ਪੈਂਦੀ ਹੈ। ਤੇ ਹੋ ਸਕਦਾ ਵੀ ਮੈਨੂੰ ਵੀ ਖੰਡ ਵੀ ਪੈ ਜਾਂਦੀ ਹੋਵੇ ਜੇ ਮੈਂ ਬਾਹਲਾ ਬਾਹਰ ਜਾ ਵੜਾਂ, ਤੇ ਹੋ ਸਕਦਾ ਤਾਂ ਮਤਲਬ ਤੁਸੀਂ ਸਮਝ ਹੀ ਲਿਓ, ਪੈ ਹੀ ਜਾਂਦੀ ਹੁੰਦੀ ਹੈ ਬੰਦੇ ਨੂੰ ਤਾਂ ਪੈਂਦੀ ਹੀ ਰਹਿੰਦੀ ਹੈ।
ਪੁੱਤ ਪਾਪਾ ਹਾਏ ਨੀ ਆ ਵੇਖ ਕੀ ਕਰਤਾ ਇਹਨੇ ਹੁਣ।
ਕੀ ਕੀਤਾ
ਇਹ ਤੇ ਗੰਦੇ ਕੰਮ ਐਡੇ ਕਰਦੀ ਹੈ ਨਾ ਜਪਨੂਰ, ਕੰਮ ਵਧਾਉਂਦੀ ਮੇਰਾ,
ਹੈਂ?
ਕੰਮ ਵਧਾਤਾ ਹੋਰ ਕੀ।
ਕੀ ਕੀਤਾ? ਕੀ ਸੜਤਾ?
ਸੁਸੂ ਕਰਨ ਲੱਗ ਜਾਂਦੀ ਉੱਥੇ।
ਇਹ ਜਪਨੂਰ ਆਇਆ ਸੁਸੂ ਕਰਕੇ ਨਾ ਤੇ ਪੋਚਾ ਵੀ ਨਾਲ ਹੀ ਮਾਰ ਦਿੰਦਾ। ਸਿਆਣਾ ਆਉਂਦਾ ਬੱਚਾ ਹੈ।
ਰੁਮਾਲ ਲੈ ਗਈ ਉਧਰ, ਧੋਤਾ ਰੁਮਾਲ, ਧੋਤਾ ਰੁਮਾਲ ਸੀ, ਧੋਤਾ ਹੋਇਆ ਰੁਮਾਲ ਸੀ, ਅੰਦਰੋਂ ਚੱਕ ਕੇ ਨਾ ਉੱਥੇ ਲੈ ਕੇ ਗਈ ਮਾਰਨ ਵਾਸਤੇ ਪੌੜੀ 'ਚ, ਧੋਤੇ ਰੁਮਾਲ ਨੂੰ।
ਅੱਛਾ, ਹਾਂ, ਅੱਛਾ, ਪੋਚਾ ਮਾਰਨ ਵਾਸਤੇ।
ਹਾਂ, ਹੁਣ ਨਹੀਂ ਫਿਰ ਕਰੀ।
ਕਈ ਭੈਣ ਭਰਾ ਪੁੱਛਦੇ ਆ ਕਿ ਜਪਨੂਰ ਕਿੰਨੇ ਟਾਈਮ ਦੀ ਹੋ ਗਈ ਆ, ਤੇ ਵੈਸੇ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ। ਕਈ ਵਾਰ ਕਈ ਨਾ ਇੰਸਟਾਗ੍ਰਾਮ ਤੇ ਭੈਣ ਭਰਾ ਜੁੜੇ ਆ, ਕਈ ਵਾਰ ਵੀਡੀਓ ਨਹੀਂ ਦੇਖੀ ਜਾਂਦੀ ਉਹਨਾਂ ਤੋਂ ਹਨਾ, ਤੇ ਇਸ ਕਰਕੇ ਮੈਂ ਉਹਨਾਂ ਨੂੰ ਦੱਸ ਦਿਆਂ, ਜਪਨੂਰ ਦਾ ਪਹਿਲਾ ਹੈਪੀ ਬਰਥਡੇ ਆ ਜਿਹੜਾ ਉਹ ਆ 12 ਤਰੀਕ ਨੂੰ। ਤੇ 12 ਤਰੀਕ ਨੂੰ ਗੁਰੂ ਮਹਾਰਾਜ ਦਾ ਲਿਆਵਾਂਗੇ ਆਪਾਂ ਸਰੂਪ ਹਨਾ, ਤੇ ਘਰ ਲਿਆਵਾਂਗੇ ਗੁਰੂ ਮਹਾਰਾਜ ਦੇ, ਜਾਣੀ ਕਿ ਵੀ ਚਰਨ ਪਵਾਵਾਂਗੇ ਆਪਣੇ ਘਰੇ ਹਨਾ।
ਘਰ
ਤੇ ਇਸ ਤਰ੍ਹਾਂ ਆਪਾਂ ਬਰਥਡੇ ਇੰਜੋਏ ਕਰਾਂਗੇ ਜਪਨੂਰ ਦਾ, ਤੇ ਤੁਹਾਨੂੰ ਵੀ ਕਰਵਾਵਾਂਗੇ।
ਤੇ ਦੁੱਧ ਪੀ ਕੇ ਆ ਜਾ, ਸੋ ਜਾ ਮੇਰੇ ਕੋਲ। ਇੰਜੋਏ ਨਹੀਂ ਕਰਨਾ, ਆਨੰਦ ਹੁੰਦਾ।
ਆਨੰਦ ਇੰਜੋਏ ਹੁੰਦਾ, ਆਨੰਦ ਦਾ ਇੰਗਲਿਸ਼ 'ਚ ਇੰਜੋਏ ਕਹਤਾ ਨਾ ਆਨੰਦ ਨੂੰ। ਹਾਂ, ਤੇ ਕਿਸੇ ਵੀ ਚੀਜ਼ ਦਾ ਆਨੰਦ ਹੀ ਹੁੰਦਾ ਗਾ, ਆਨੰਦ। ਰੋਟੀ ਆ, ਰੋਟੀ ਦਾ ਵੱਖਰਾ ਆਨੰਦ ਆ।
ਗੁਰਬਾਣੀ ਤੌਰ ਤੇ ਕਿਹਾ ਜਾਵੇ। ਹਾਂ,
ਜੇ ਆਪਾਂ ਕਹਿ ਦਿੰਦੇ ਸਵਾਦ ਵੀ ਕਹਿ ਦਿੰਦੇ ਉਹਨੂੰ, ਆਨੰਦ ਵੀ, ਠੀਕ ਹੈ। ਜਿਹੜੇ ਹੁਣ ਮੰਨ ਕੇ ਚੱਲੋ ਆਪਣੇ ਗੁਰਸਿੱਖ ਆ ਵੀ ਕਹਿਣ ਦਾ ਭਾਵ ਸੌਰੀ, ਵੀ ਜਿਹੜੇ ਵੀ ਅੰਮ੍ਰਿਤ ਛਕਿਆ ਵਾ ਜਾਂ ਕੋਈ ਕਥਾਵਾਚਕ ਆ, ਜਿਵੇਂ ਮੇਰਾ ਪਾਪਾ ਹੁੰਦਾ ਸੀਗਾ, ਚਲੋ ਉਹ ਕਥਾਵਾਚਕ ਤਾਂ ਹੈ ਨਹੀਂ ਸੀ ਕੋਈ, ਪਰ ਉਹਨਾਂ ਦਾ ਅੰਮ੍ਰਿਤ ਛਕਿਆ ਵਾ ਸੀਗਾ ਅਤੇ ਉਹ ਕਹਿੰਦੇ ਹੁੰਦੇ ਸੀਗੇ ਵੀ ਆਨੰਦ ਆ ਗਿਆ ਆਹ ਚੀਜ਼ ਖਾ ਕੇ, ਹੈ ਨਾ।
ਉਹ ਚੱਲੀ। ਉੱਧਰ ਦੇਖੋ। ਹਾਂ, ਉਹ ਸਾਡੀ ਜਿਹੜੀ ਲੈਂਗੁਏਜ ਹੁੰਦੀ ਹੈ ਨਾ ਗੁਰਬਾਣੀ ਦੀ, ਗੁਰਸਿੱਖੀ ਦੀ, ਉਹ ਸਾਡੀ ਆਪਣੇ ਆਪ ਰੱਬ ਵੱਲੋਂ ਉਹ ਚੇਂਜ ਹੋ ਜਾਂਦੀ ਹੈ।
ਅਤੇ ਇਹ ਗੱਲ ਹੁੰਦਾ ਆ। ਹਾਂ।
ਜਦੋਂ ਸਾਨੂੰ ਡੂੰਘਿਆਈ ਦਾ, ਗੁਰਬਾਣੀ ਦੀ ਡੂੰਘਿਆਈ ਦਾ ਪਤਾ ਲੱਗਦਾ ਰਹਿੰਦਾ ਨਾ, ਤੇ ਉਹ ਆਟੋਮੈਟਿਕਲੀ ਸਾਡੀ ਜਿਹੜੀ ਰਸਨਾ 'ਚ ਵੀ ਫਰਕ ਪੈ ਜਾਂਦਾ।
ਹੂੰ
ਇਹ ਰਸਨਾ ਵਰਡ ਜਿਹੜਾ ਬੋਲਿਆ ਗਿਆ ਨਾ, ਇਹ ਵੀ ਗੁਰਬਾਣੀ ਦਾ ਵਰਡ ਹੈਗਾ, ਕਿਉਂਕਿ ਨਹੀਂ ਤਾਂ ਆਪਾਂ ਕਹਿ ਸਕਦੇ ਸੀ ਜ਼ਬਾਨ ਕਹਿ ਲਓ, ਹਨਾ, ਜਾਂ ਤਰੀਕਾ ਕਹਿ ਲਓ ਬੋਲਣ ਦਾ, ਹਨਾ।
ਹੂੰ
ਤਰੀਕਾ ਵੀ ਵੈਸੇ ਤਾਂ ਤਰੀਕਾ ਹੀ ਕਿਹਾ ਜਾਏਗਾ, ਤੇ ਗੁਰਬਾਣੀ ਦੇ ਹਿਸਾਬ ਨਾਲ ਚੱਲੀਏ ਤੇ ਰਸਨਾ 'ਚ ਰਸਨਾ ਕਹਿੰਦੇ ਕਿ ਆਵਾਜ਼ 'ਚ ਫਰਕ ਆ ਜਾਂਦਾ, ਬੋਲਣ ਦਾ ਤਰੀਕਾ ਅਲੱਗ ਹੋ ਜਾਂਦਾ।
ਉਹ ਕਈ ਤਾਂ ਐਂ ਵੀ ਕਹਿ ਦਿੰਦੇ ਆ ਵੀ ਬਾਬੇ ਨੇ ਕਥਾ ਕੀਤੀ ਬਈ ਸਵਾਦ ਆ ਗਿਆ, ਕਈ ਆਨੰਦ ਆ ਗਿਆ ਨਾ।
ਇੱਕ ਗੱਲ ਨਾ, ਮਤਲਬ ਕਿ ਕੋਈ ਕਿਸੇ ਨੂੰ ਜੱਜ ਨਹੀਂ ਕਰ ਸਕਦਾ। ਇੱਕ ਭੈਣ ਹੈ, ਉਹ ਸ਼ਾਇਦ ਅੰਮ੍ਰਿਤ ਛਕਿਆ ਹੋਇਆ, ਉਹ ਮੈਨੂੰ ਜੱਜ ਕਰੀ ਜਾਂਦੇ ਨੇ ਆਪਣੇ ਤੋਂ ਹੀ ਕਿ ਰਮਨ ਐਵੇਂ ਦੀ ਹੈ, ਇਹਨੇ ਐਵੇਂ ਹੈ, ਇਹਨੂੰ ਦਸਵੇਂ ਪਾਤਸ਼ਾਹ ਜੀ ਸਜ਼ਾ ਦੇਣਗੇ ਐਵੇਂ। ਤੁਸੀਂ ਮੇਰਾ ਫਿਊਚਰ ਜੇ ਦੇਖਿਆ ਹੈ ਤੇ ਸ਼ਾਇਦ ਤੁਹਾਨੂੰ ਪਤਾ ਹੋਏਗਾ ਕਿ ਮੇਰੇ ਨਾਲ ਕੀ ਹੋਣਾ, ਤੇ ਤੁਸੀਂ ਮੈਨੂੰ ਇੰਨਾ ਵੀ ਦੱਸ ਦਿਓ ਕਿ ਕੱਲ ਮੇਰੇ ਨਾਲ ਕੀ ਹੋਣਾ, ਹਨਾ।
ਬਾਕੀ ਤੁਸੀਂ ਇਹ ਪਹਿਲਾਂ ਆਪਣੇ ਬਾਰੇ ਵੇਖੋ,
ਪਰਮਾਤਮਾ ਦੇਣ ਵਾਲਾ ਸਜ਼ਾ। ਮੇਰੀ ਮਜਬੂਰੀ ਹੈ ਕਿ ਮੈਂ ਸ਼ਾਇਦ ਕਿ ਇਸ ਚੀਜ਼ ਤੋਂ ਦੂਰ ਹੋਈ ਪਈ ਹੈ ਥੋੜੀ ਜੀ। ਅਗਰ ਅੱਜ ਅਸੀਂ ਗੁਰਬਾਣੀ ਪੜ੍ਹਦੇ ਹੋਏ ਦਿਖਾਣ ਲੱਗ ਜਾਈਏ ਗੁਰਬਾਣੀ ਕੀ ਪਾਠ ਕਰ ਰਹੇ ਆ, ਤੇ ਉਹ ਤੇ ਫਿਰ ਮੈਂ ਵੀ ਆ ਗਈ, ਤੇ ਇੱਕ ਉਹ ਪਖੰਡ ਵੀ ਹੋ ਜਾਏਗਾ ਕਿ ਲੈ ਲੋਕੀ ਫਿਰ ਇਹ ਵਾਲੇ ਮੈਸੇਜ ਆਣਗੇ ਕਿ ਲੈ ਹੁਣ ਪਖੰਡ ਕਰ ਰਹੀ ਦਿਖਾ ਕੇ।
ਉਹ ਤਾਂ ਮੈਂ ਆ ਗਈ। ਹੂੰ ਉਹ ਤਾਂ ਕਿਸੇ ਕਿਸੇ ਪਾਸੇ ਨਹੀਂ ਛੱਡਦੇ।
ਫਿਰ ਤੁਸੀਂ ਉਸ ਪਾਸੇ ਨਹੀਂ ਜੀਣ ਦੇਣਾ ਮੈਨੂੰ। ਇਸ ਲਈ ਨਾ ਥੋੜਾ ਜਿਹਾ ਇਸ ਚੀਜ਼ ਦਾ ਵਿਚਾਰੋ ਕਿ ਗੁਰਬਾਣੀ ਕਦੇ ਵੀ ਦਿਖਾ ਕੇ ਨਹੀਂ ਪੜ੍ਹੀ ਜਾਂਦੀ ਤੇ ਰੱਬ ਦਾ ਨਾਮ ਕਦੇ ਵੀ ਦੱਸ ਕੇ ਨਹੀਂ ਲਿੱਤਾ ਜਾਂਦਾ।
ਹੂੰ ਪਹਿਲਾਂ ਤਾਂ ਵੀ ਮੈਂ
ਮੈਂ ਤੁਹਾਨੂੰ ਕਿਸ ਗੱਲ ਦਾ ਪਤਾ ਕਿ ਮੈਂ ਗੁਰਬਾਣੀ ਪੜ੍ਹਦੀ ਹਾਂ ਕਿ ਨਹੀਂ ਪਤਾ? ਤੁਸੀਂ ਇਸ ਚੀਜ਼ ਤੋਂ ਸ਼ੋਰ ਹੋ ਕਿ ਮੈਨੂੰ ਇਸ ਚੀਜ਼ ਦੀ ਅਕਲ ਹੈਗੀ ਕਿ ਨਹੀਂ ਹੈਗੀ? ਇਹ ਤੇ ਪ੍ਰਮਾਤਮਾ ਵੱਲੋਂ ਹੁੰਦੀ ਹੈ ਸਾਰੀ ਚੀਜ਼।
ਹੂੰ
ਤੁਸੀਂ ਕਿਵੇਂ ਗੱਲਾਂ ਕਰ ਰਹੇ ਹੋ?
ਹੂੰ
ਅਗਰ ਤੁਸੀਂ ਵੀ ਇਸ ਚੀਜ਼ ਤੋਂ ਜੁੜੇ ਹੋ ਤਾਂ ਥੋੜੀ ਡੂੰਘਿਆਈ ਨਾਲ ਗੱਲ ਕਰੋ।
ਉਹ ਜੁੜੀ ਜਾੜੀ ਕੋਈ ਨਹੀਂ,
ਸੋਚੋ ਜਰਾ ਕਿਵੇਂ ਗੱਲਾਂ ਕਰ ਰਹੇ ਹੋ ਤੁਸੀਂ।
ਉਹ ਕੁਛ ਨਹੀਂ ਜੁੜੀ, ਉਹ ਤਾਂ ਫਾਲਤੂ ਆ, ਠੀਕ ਹੈ, ਉਹ ਕੁਛ ਨਹੀਂ ਜੁੜੀ ਜਾੜੀ ਗੀ।
ਤੁਸੀਂ ਮੈਨੂੰ ਕਹਿ ਕੇ ਆਪਣੇ ਸਿਰ ਪਾਪ ਚੜਾ ਰਹੇ ਹੋ।
ਮੈਂ
ਐਵੇਂ ਨਹੀਂ ਕਿਸੇ ਬਾਰੇ ਕਹਿਣਾ ਚਾਹੀਦਾ ਕਿ ਕੌਣ ਕਿਵੇਂ ਦਾ ਹੈਗਾ।
ਯਾਰ ਉਹਨੂੰ ਗਿਆਨ ਹੀ ਨਹੀਂ ਇਹ ਗੱਲਾਂ ਦਾ, ਉਹਨੂੰ ਗਿਆਨ ਹੀ ਨਹੀਂ, ਉਹ ਮੱਝ ਮੂਹਰੇ ਬੀਨ ਵਜਾਉਣ ਵਾਲਾ ਕੰਮ ਆ,
ਆਪਾਂ ਕਿਉਂ ਗਲਤ ਬੋਲੀਏ ਕਿਸੇ ਨੂੰ?
ਠੀਕ ਹੈ ਨਾ।
ਬਾਕੀ ਉਹਨਾਂ ਨੂੰ ਸੋਚਣਾ ਚਾਹੀਦਾ।
ਨਹੀਂ ਨਹੀਂ, ਮੈਂ ਆਪਾਂ ਬੋਲਦੇ ਵੀ ਨਹੀਂ ਨਾ, ਨਹੀਂ ਨਹੀਂ, ਆਪਾਂ ਕਿਹਦੇ ਬਾਰੇ ਬੋਲਿਆ ਗਲਤ?
ਮੇਰੇ ਨਾਲ ਛੋਟਾ ਬੱਚਾ ਨਹੀਂ, ਮੇਰੇ ਨਾਲ ਛੋਟਾ ਬੱਚਾ ਤੇ ਗੁਰਬਾਣੀ ਚ ਵੀ ਆ ਜੇ, ਜਦੋਂ ਗ੍ਰਸਤੀ ਚ ਬੰਦਾ ਪਿਆ ਹੋਵੇ ਨਾ, ਗੋਦੀ ਚ ਲੈ ਕੇ ਬੱਚੇ ਨੂੰ ਵਾਹਿਗੁਰੂ ਵਾਹਿਗੁਰੂ ਵੀ ਕਰੋ ਨਾ, ਉਹ ਵੀ ਲੱਗ ਜਾਂਦਾ। ਤੇ ਤੁਸੀਂ ਗੱਲਾਂ ਕਿਵੇਂ ਦੀਆਂ ਕਰਦੇ ਹੋ? ਮੈਨੂੰ ਇਸ ਚੀਜ਼ ਤੋਂ ਗੁੱਸਾ ਆਇਆ ਕਿ ਤੁਸੀਂ ਕਿਹੜੀ ਗੱਲ ਤੋਂ ਮੈਨੂੰ ਜੱਜ ਕਰ ਲਿਆ ਕਿ ਮੈਂ ਗੁਰਬਾਣੀ ਨਹੀਂ ਪੜ੍ਹਦੀ ਆ, ਗੁਰਬਾਣੀ ਤੋਂ ਟੁੱਟੀ ਹੋਈ ਆ।
ਮੈਨੂੰ ਆਹ ਚੀਜ਼ ਚੰਗੀ ਨਹੀਂ ਲੱਗਦੀ ਬਿਲਕੁਲ ਵੀ।
ਉਹ ਬੇਵਕੂਫ ਲੋਕ ਆ ਯਾਰ, ਮਨ ਮੱਤ ਆ, ਠੀਕ ਹੈ, ਇਹ ਜਾਨੀ ਪਰਵਾਹ ਨਾ ਕਰਿਆ ਕਰ।
ਮੈਨੂੰ ਕਿੰਨੇ ਦਿਨਾਂ ਤੋਂ ਇਹੋ ਮੈਸੇਜ ਕਰੀ ਜਾ ਰਹੇ ਨੇ, ਕਰੀ ਜਾ ਰਹੇ ਨੇ। ਅੱਜ ਮੈਂ ਕੀ ਦੱਸਾਂ ਉਹਨਾਂ ਨੂੰ?
ਕੁੱਤੇ ਬਿੱਲੀਆਂ ਭੌਂਕਦੀਆਂ ਹੁੰਦੀਆਂ, ਭੈਣਾਂ ਨੇ ਕਿਹਾ ਨਹੀਂ ਹਾਥੀ ਮਸਤ ਚਾਲ ਚੱਲਦਾ ਹੁੰਦਾ, ਠੀਕ ਹੈ।
ਹਾਥੀ ਬੰਦੇ ਨਵੇਂ ਤੋਂ ਨਵਾਂ ਸਿਆਪਾ ਹੀ ਕਹਿ ਲਓ, ਨਵੇਂ ਤੋਂ ਨਵਾਂ ਸਿਆਪਾ ਪਾਉਂਦੇ ਕੋਈ ਨਾ ਕੋਈ ਸੀਗਾ।
ਯਾਰ ਮੇਰੀ ਗੱਲ ਸੁਣ, ਸਾਰੇ ਚੰਗੇ ਨਹੀਂ ਹੁੰਦੇਗੇ ਲੋਕ, ਸਾਰੇ ਮਾੜੇ ਨਹੀਂ ਹੁੰਦੇਗੇ। ਜਿਹੜੇ ਕੁੱਤੇ ਬਿੱਲੇ ਆ ਉਹ ਭੌਂਕਦੇ ਰਹਿੰਦੇ ਆ, ਠੀਕ ਹੈ। ਹਾਥੀ ਆਪਣੀ ਮਸਤ ਚਾਲ ਚੱਲਦਾ, ਠੀਕ ਹੈ, ਤੇ ਚੱਲਦਾ ਹੀ ਰਹੂਗਾ।
ਇਸ ਚੀਜ਼ ਦਾ ਜਿੰਨਾ ਮੈਨੂੰ ਦੁੱਖ ਹੈ ਨਾ ਕਿ ਮੈਂ ਗੁਰਬਾਣੀ ਨਹੀਂ ਪੜ੍ਹ ਪਾ ਰਹੀ, ਕੋਈ ਕਿਸੇ ਦਾ
ਚਲੋ ਅਸੀਂ ਜਵਾਬ ਤਾਂ ਦੇ ਦਿੰਦੇ ਆ, ਪਰ ਰਮਨ ਥੋੜ੍ਹਾ ਜਿਹਾ ਦਿਲ ਤੇ ਲਾ ਜਾਂਦੀ ਗੱਲ, ਮੈਂ ਦਿਲ ਤੇ ਨਹੀਂ ਲਾਉਂਦਾ ਗਾ ਲੱਲੂ ਪੰਜੂਆਂ ਦੀਆਂ ਗੱਲਾਂ, ਹਨਾ।
ਮਜਬੂਰੀ ਜਾ ਕੇ ਮੈਨੂੰ ਦੇਣਾ ਪੈਂਦਾ।
ਜਿਹਦੀ ਕੋਈ ਆਪਦੀ, ਜਿਹਦੇ ਨਾਲ ਘਰੇ ਜੁੱਤੀਆਂ ਪੈਂਦੀਆਂ ਹੋਣ, ਉਹ ਫਿਰ ਬਾਅਦ ਆਪਦੇ ਨਹੀਂ ਸਿੱਖਿਆ ਦਿੰਦਾ ਗਾ, ਠੀਕ ਹੈ। ਜਾਂ ਗੁਰੂ ਘਰ ਜਾ ਕੇ ਸਿੱਖਿਆ ਦਊਗਾ, ਠੀਕ ਹੈ, ਤੇ ਜਾਂ ਬਾਹਰ ਕਿਸੇ ਨੂੰ ਚੌਧਰ ਦਿਖਾਊਗਾ ਆਪਦੀ, ਠੀਕ ਹੈ, ਫਿਰ ਛਿੱਤਰ ਹੀ ਖਾਣੇ ਆ। ਤੇ ਇਸ ਕਰਕੇ ਵੀ ਮਾੜਾ ਜਿਹਾ ਆਪਦਾ ਕੰਟਰੋਲ ਰੱਖਿਆ ਕਰੋ ਕਿਸੇ ਨੂੰ ਮਾੜਾ ਬੋਲਣ ਦਾ। ਬਾਕੀ ਮੇਰੇ ਲਈ ਤਾਂ ਕੁੱਤੇ ਆ ਜਿਹੜੇ ਭੌਂਕਦੇ ਆ ਨਾ,
ਹਰ ਕਿਸੇ ਦੇ ਆਪਣੇ ਆਪਣੇ ਕਰਮ ਹੈ, ਹਰ ਕਿਸੇ ਦੇ ਆਪਣੇ ਆਪਣੇ ਕਰਮ ਹੈ, ਹਰ ਕਿਸੇ ਨੇ ਆਪਣੇ ਆਪਣੇ ਕਰਮ ਭੋਗਣੇ ਆ।
ਭਾਵਾਂ ਰੈਂਪਲ ਸਿੱਧੂ ਆ, ਠੀਕ ਆ। ਹੁਣ ਮਨਜੀਤ ਕੌਰ ਆ ਜਿਹੜੀ, ਉਹ ਕਹਿੰਦੀ ਬੱਚਿਆਂ ਨੇ ਕਮੈਂਟ ਕਰਤਾ। ਮੈਂ ਨਿਆਣਾ ਨੀਗਾ, ਮੇਰੀ 42 ਸਾਲ ਦੀ ਉਮਰ ਆ, ਠੀਕ ਹੈ, ਤੇ ਮੈਨੂੰ ਫੁੱਦੂ ਨਾ ਬਣਾ, ਠੀਕ ਹੈ। ਇਹ ਹੈ ਕਤੀੜਾਂ ਸਾਡੇ ਪਿੰਡ ਦੀਆਂ ਹੀ ਆ, ਮੈਂ ਬਾਹਰਲੇ ਨੂੰ ਕਿਸੇ ਨੂੰ ਦੋਸ਼ ਨਹੀਂ ਦਿੰਦਾ ਗਾ, ਠੀਕ ਹੈ। ਇਹ ਜੁੜੀਆਂ ਵੀ ਮੈਨੂੰ ਪਤਾ ਕਿਹਦੇ ਨਾਲ ਆ, ਠੀਕ ਹੈ। ਜਲੂਸ ਨਾਲੇ ਉਹਦਾ ਨਿਕਲੂਗਾ, ਠੀਕ ਹੈ, ਤੇ ਨਾਲੇ ਸੋਡਾ ਨਿਕਲ ਜੂਗਾ। ਤੇ ਇਸ ਕਰਕੇ ਰੈਂਪਲ ਸਿੱਧੂ ਹੈ ਜਿਹੜੀ ਅੰਗਰੇਜ਼ ਦੀ ਔਲਾਦ ਕਿਸੇ ਦੀ, ਠੀਕ ਹੈ, ਉਹ ਵੀ ਆਪਦਾ ਸਮਝ ਸੋਚ ਲਵੇ। ਤੇ ਅੱਕਿਆ ਵਾ ਬੰਦਾ ਨਾ ਵੀ ਫਿਰ ਇੱਕ ਪਾਸਾ ਹੀ ਕਰਦਾ ਹੁੰਦਾ ਗਾ। ਤੇ ਤੁਹਾਡਾ ਪਤਾ ਤਾਂ ਲੱਗ ਹੀ ਜਾਣਾ ਲੋਕੇਸ਼ਨ ਤੋਂ, ਬੜੇ ਬੜੇ ਚੱਕ ਲੈਂਦੇ ਆ, ਠੀਕ ਹੈ। ਚਲੋ ਦੱਸਣ ਵਾਲੀ ਗੱਲ ਨਹੀਂ, ਦੱਸਣ ਨੂੰ ਦੱਸ ਵੀ ਸਕਦੇ ਸੀਗੇ। ਤੇ ਲੋਕੇਸ਼ਨ ਤੋਂ ਬਹੁਤ ਕੁਛ ਹੋ ਜਾਂਦਾ, ਠੀਕ ਹੈ। ਇਹ ਨਹੀਂ ਵੀ ਆਪਾਂ ਫੇਕ ਆਈਡੀਆਂ ਬਣਾ ਕੇ ਫੁੱਦੂ ਬਣਾਈ ਜਾ ਕੇ, ਠੀਕ ਹੈ, ਵੀ ਸਾਡਾ ਕਿਹੜਾ ਪਤਾ ਲੱਗਦਾ ਗਾ। ਜਦੋਂ ਕੰਪਲੀਟ ਕਰਤੀ ਨਾ ਤੇ ਫਿਰ ਤਾਂ ਉੱਥੇ ਵੜ ਜਾਓਗੇ ਜਿੱਥੋਂ ਨਿਕਲੇ ਆ।
ਇਹਨਾਂ ਨੂੰ ਸਿਰਫ ਇੱਕ ਗੱਲ ਹੈ ਕਿ ਜੇ ਤੁਹਾਨੂੰ ਤੁਸੀਂ ਗਲਤ ਮੈਸੇਜ ਕਰਨੇ ਆ ਤਾਂ ਸਾਡੇ ਵਲੌਗ ਵੇਖਣ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣਾ ਵਲੌਗ ਤੋਂ ਬਾਹਰ ਜਾ ਸਕਦੇ ਹੋ, ਬਸ ਆਹ ਸਿੱਧੀ ਜਿਹੀ ਗੱਲ।
ਓਹੋ, ਮੈਂ ਇੱਕ ਆਂਟੀ ਨੇ ਨਾ ਮੈਨੂੰ ਕਮੈਂਟ ਵੀ ਕੀਤਾ ਉਹਦੇ ਵਿੱਚ ਵੀ ਮੈਂ ਲਾਭ ਹੀਰੇ ਦੇ Song ਦੇ ਉੱਤੇ ਲਾਇਆ ਵਗਾ। ਉਹ ਸ਼ਾਇਦ ਕੀ ਉਹਦੇ 'ਚ ਬੋਲਿਆ ਸੀਗਾ ਮੈਂ ਵੀ, ਮੈਂ ਨਹੀਂ ਬੋਲਿਆ ਸੀ, ਉਹ ਲਾਭ ਹੀਰੇ ਦੇ ਸ਼ਬਦ ਆ।
ਹਾਂ,
ਵੈਸੇ ਹੀ ਮੈਂ ਤਾਂ ਨਾ ਵੈਸੇ ਹੀ ਲਾ ਦਿੰਦਾ ਹੁੰਦਾ, ਮੈਂ ਕਿਸੇ ਤੇ ਲਾ ਕੇ ਨਹੀਂ ਲਾਉਂਦਾ ਹੁੰਦਾ ਗਾ, ਠੀਕ ਹੈ, ਨਾ ਹੀ ਆਪਾਂ ਨੂੰ ਆਦਤ ਆ ਕਿਸੇ ਤੇ ਲਾਉਣ ਦੀ। ਉਹਦਾ ਮੈਨੂੰ ਜਿਹੜਾ Song ਅੱਗੇ ਆ ਜਾਂਦਾ,
ਆਹੋ ਕਹਿ ਨਹੀਂ, ਉਹਨੇ ਪਤਾ ਕੀ ਮੈਸੇਜ ਕੀਤਾ, ਕਹਿੰਦੀ ਪਹਿਲੇ ਤੇ ਅੰਮ੍ਰਿਤ ਛਕਿਆ ਤੇ ਹੁਣ ਨੱਚਣ ਵਾਲੀ ਬਣੀ ਪਈ ਹੈ, ਐਵੇਂ ਹੀ ਬੋਲਿਆ।
ਉਹ ਕੁੱਤੀਆਂ ਭੌਂਕਦੀਆਂ ਯਾਰ, ਭੌਂਕੀ ਜਾਣ ਦੇ, ਮੈਂ ਨਹੀਂ ਪਰਵਾਹ ਕਰਦਾ, ਐਂ ਮਾਰਦਾ ਚੱਕ ਕੇ ਉੱਤੋਂ ਦੀ।
ਤੇ ਵਿਆਹਾਂ ਦੇ ਵਿੱਚ ਤੁਸੀਂ ਨੀ ਨੱਚਦੇ ਜਦੋਂ ਜਾ ਕੇ? ਪਹਿਲੇ ਤੇ ਗੁਰਬਾਣੀ ਗੁਰਦੁਆਰੇ ਅੱਗੇ ਤੇ ਜਾ ਕੇ ਜੇ ਕੋਈ ਵੱਡੀ ਏਜ ਦਾ ਉਹ ਤੇ ਬਹਿ ਜੇ ਤੇ ਸਾਡੇ ਕੋਲ ਥੱਲੇ ਬੈਠਾ ਨਹੀਂ ਜਾਂਦਾ, ਤੇ ਉਹੀਓ ਵਿਆਹ ਤੇ ਭੰਗੜੇ ਪਾਉਂਦੀਆਂ ਹੁੰਦੀਆਂ।
ਕੁਰਸੀਆਂ ਤੇ ਚੜ੍ਹ ਕੇ ਬਹਿ ਜਾਂਦੇ ਆ।
ਹਾਂ, ਵਿਆਹਾਂ ਦੇ ਭੰਗੜੇ ਪਾਉਂਦੀਆਂ, ਸਹੀ ਗੱਲ ਆ।
ਹਾਂ, ਤੇ ਗੁਰਦੁਆਰੇ 'ਚ ਜਾ ਕੇ ਕੁਰਸੀ ਤੇ ਗੁਰੂ ਬਾਬਾ ਜੀ ਦੇ
ਗੁਰੂ ਤੋਂ ਉੱਚੇ ਹੋ ਕੇ ਬੈਠਣਗੇ,
ਬਰਾਬਰ ਬੈਠੀਆਂ ਹੋਣਗੀਆਂ।
ਬਰਾਬਰ ਬੈਠੀਆਂ ਹੋਣਗੀਆਂ ਵੀ ਅਸੀਂ ਸਾਥੋਂ ਬੈਠੇ ਨਹੀਂ ਤਾਂ ਗੋਡੇ ਦੁਖਦੇ ਆ, ਸ਼ਰਮ ਨਹੀਂ ਖਾਂਦੀਆਂ। ਚਲੋ ਕੋਈ ਗੱਲ ਨਹੀਂ, ਜਿਹੜਾ ਵੀ ਹੈ,
ਵੱਡਾ ਛੋਟਾ ਜਿਹੜਾ ਵੀ ਹੈ, ਪਤਾ ਲੱਗਦਾ ਬੰਦੇ ਦੀ ਸੋਚ ਕੀ ਹੈਗੀ ਹੈ, ਆਪਣਾ ਦੱਸਦੇ ਨੇ,
ਔਕਾਤ ਦਿਖਾਉਂਦੇ ਆ ਆਪਦੀ। ਮੈਂ ਤੈਨੂੰ ਕਹਿਣਾ ਹੁੰਦਾ ਵੀ ਤੂੰ ਟੈਨਸ਼ਨ ਨਾ ਲਿਆ ਕਰ, ਆਪਾਂ ਹਾਥੀ ਆ। ਕੁੱਤੇ ਤਾਂ ਹੁਣ ਮੈਂ ਤੈਨੂੰ ਦੱਸਦਾ, ਤੂੰ ਇੱਥੇ ਮੰਨ ਕੇ ਚੱਲ 20 ਭੌਂਕਦੇ ਆ ਰਾਤ ਨੂੰ, ਕਿੰਨੇ ਕੁੱਤੇ ਭੌਂਕਦੇ ਆ, ਕੋਈ ਪਰਵਾਹ ਕਰਦਾ? ਉਹ ਕੁੱਤਿਆਂ ਦੀ ਚੋਰ ਨਹੀਂ ਪਰਵਾਹ ਕਰਦੇ, ਤੇ ਆਪਾਂ ਕਿਹੜਾ ਚੋਰੀ ਕੀਤੀ, ਡਾਕਾ ਮਾਰਿਆ ਜਾਂ ਕਿਸੇ ਦਾ ਹੱਕ ਖਾਧਾ, ਆਪਾਂ ਨੂੰ ਕਿਸੇ ਗੱਲ ਦੀ ਪਰਵਾਹ। ਚਲੋ ਠੀਕ ਹੈ ਜੀ, ਰਮਨ ਭਾਵੁਕ ਹੋ ਗਈ ਹੈ ਤੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਇੰਨੀ 19 21 ਹੁੰਦੀ ਰਵੇ। ਤੇ ਜੇ ਮੈਂ ਹੁਣ 19 21 ਨਹੀਂ ਕਰੂੰਗਾ, ਮੈਂ ਹੁਣ ਤਸੱਲੀ ਕਰਾਊਂਗਾ ਇਹਨਾਂ ਦੀ, ਠੀਕ ਹੈ। ਤੇ ਜਿੱਥੋਂ ਨਿਕਲਣਾ ਉੱਥੇ ਵਾੜੂੰਗਾ ਇਹਨਾਂ ਨੂੰ, ਠੀਕ ਹੈ। ਮੈਨੂੰ ਪਤਾ ਵੀ ਕੌਣ ਰਲੀ ਵੀ ਇਹਨਾਂ ਨਾਲ, ਠੀਕ ਹੈ। ਤੇ ਕਿਉਂਕਿ ਜਦੋਂ ਅਸੀਂ ਗੱਲ ਕੀਤੀ ਸੀਗੀ ਨਾ ਇਹ ਘਰ ਦੇ ਵਿੱਚ ਵੀ ਮਨਜੀਤ ਕੌਰ, ਕਿਉਂਕਿ ਮੈਂ ਇੰਸਟਾਗ੍ਰਾਮ ਤੇ ਵੀ ਸ਼ਾਰਟ ਪਾਇਆ ਵਾ ਵੀ ਕਿਹਦੇ ਬੱਚੇ ਆ ਦੱਸੋ, ਠੀਕ ਹੈ। ਤੇ ਚਲੋ ਜੇ ਨਾ ਐਂ ਵੀ ਨਾ ਪਤਾ ਲੱਗੂਗਾ, ਸਾਈਬਰ ਕੰਪਲੇਂਟ ਕਰਨ ਤੇ ਪਤਾ ਲੱਗ ਜੂ। ਅੱਕਿਆ ਵਾ ਮੈਂ ਇਹੀ ਕਰੂੰਗਾ, ਠੀਕ ਹੈ, ਹੋਰ ਕੁਛ ਨਹੀਂ। ਆਪਦੀ ਇੱਜ਼ਤ ਜੇ ਤੁਹਾਡੇ ਤੋਂ ਰੱਖੀ ਜਾਂਦੀ ਹੈ ਬਚਾ ਕੇ ਰੱਖ ਲਓ, ਤੇ ਨਹੀਂ ਤੁਹਾਡੀ ਪੱਤ ਰੁਲ ਜੂਗੀ, ਮੇਰਾ ਕੁਛ ਨਹੀਂ ਜਾਣਾਗਾ। ਮੈਂ ਹੈਂਡੀਕੈਪ ਜ਼ਰੂਰ ਹਾਂ, ਪਰ ਸਿਰ 'ਚ ਜੁੱਤੀਆਂ ਖਾਣ ਵਾਲਿਆਂ ਚੋਂ ਹੈ ਨਹੀਂ ਗਾ ਮੈਂ, ਠੀਕ ਹੈ। ਤੇ ਭਗਤ ਭੁਗਤ ਸਮਝਣ ਦੀ ਗਲਤੀ ਨਾ ਕਰ ਲਿਓ ਮੈਨੂੰ, ਠੀਕ ਹੈ। ਤੇ ਗਲਤ ਬੋਲਣ ਵਾਲੇ ਉਹਨਾਂ ਲਈ ਮੈਂ ਜਿਹੜਾ ਸਾਡਾ ਮਾਣ ਕਰਦੇ ਆ ਉਹਨਾਂ ਮੂਹਰੇ ਮੇਰਾ ਸਿਰ ਝੁਕਦਾ, ਭਲਾ ਉਹ ਸਾਡੇ ਘਰ ਦੇ ਆ, ਭਲਾ ਕੋਈ ਵੀ ਆ। ਤੇ ਜਿਹੜੇ ਇੱਦਾਂ ਦੇ ਲੋਕ ਆ, ਇੱਦਾਂ ਦੇ ਲੋਕ ਜੁੱਤੀਆਂ ਦੇ ਯਾਰ ਹੁੰਦੇ ਆ। ਤੇ ਜੇ ਕੋਈ ਗਲਤੀ ਹੋ ਗਈ ਹੋਵੇ ਮੈਥੋਂ ਬੋਲਣ ਦੇ ਵਿੱਚ, ਤੇ ਆਪਦਾ ਬੇਟਾ ਸਮਝ ਕੇ, ਆਪਦਾ ਵੱਡਾ ਛੋਟਾ ਭਰਾ ਸਮਝ ਕੇ, ਠੀਕ ਹੈ, ਮੈਨੂੰ ਮਾਫ ਕਰਨਾ। ਬਸ ਇੰਨਾ ਕੁਛ ਕਹਿਣਾ ਸੀਗਾ।